ਫਿਲੌਰ ਸ਼ਹਿਰ ਵਿੱਚ ਚੋਰਾਂ ਤੇ ਲੁਟੇਰਿਆਂ ਦਾ ਬੋਲਬਾਲਾ ਹੈ ਅਤੇ ਪੁਲਿਸ ਇਹਨਾਂ ਤੇ ਨਕੇਲ ਪਾਉਣ ਲਈ ਅਸਫਲ ਸਾਬਤ ਹੋ ਰਹੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਜਸਵਿੰਦਰ ਕੌਰ, ਪਿਤਾ ਮਹਿੰਦਰ ਸਿੰਘ, ਵਾਸੀ ਪਿੰਡ ਪ੍ਰਤਾਪਪੁਰਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਨੇ ਦੱਸਿਆ ਕਿ ਅੱਜ ਮੈਂ ਵਕਤ ਤਕਰੀਬਨ ਸਾਢੇ ਬਾਰਾਂ ਵਜੇ ਦੇ ਕਰੀਬ ਮੈਂ ਆਪਣੇ ਕਿਸੇ ਜ਼ਰੂਰੀ ਨਿੱਜੀ ਕੰਮ ਲਈ ਗਈ ਹੋਈ ਸੀ। ਜਦ ਮੈਂ ਵਾਪਸ ਆ ਕੇ ਦੇਖਿਆ ਕਿ ਮੇਰੀ ਕੋਠੀ ਦੇ ਅੰਦਰ ਸਾਰੇ ਜਿੰਦਰੇ ਟੁੱਟੇ ਹੋਏ ਸਨ। ਜਦ ਮੈਂ ਆਪਣਾ ਸਮਾਨ ਚੈੱਕ ਕੀਤਾ ਤਾਂ ਕੋਠੀ ਅੰਦਰ ਸਾਰੇ ਲੋਕਰਾਂ ਦੇ ਜਿੰਦੇ ਟੁੱਟੇ ਹੋਏ ਸਨ ਅਤੇ ਸਾਰਾ ਸਮਾਨ ਗਾਇਬ ਸੀ, ਜਿਸ ਵਿੱਚ ਚੈਨੀਆਂ, ਟੋਪਸ, ਮੁੰਦਰੀ, ਬਾਲੀਆਂ, ਕੋਕਾ, ਲੋਕਟ, ਮਾਲਾ, ਸੁੱਚੇ ਮੋਤੀ, ਪੈਂਹਠ ਸੌ ਰੁਪਏ ਚੋਰੀ ਹੋ ਗਏ ਹਨ। ਸਾਰਾ ਨੁਕਸਾਨ ਤਕਰੀਬਨ ਦਸ ਲੱਖ ਦਾ ਦੱਸਿਆ ਜਾ ਰਿਹਾ ਹੈ, ਜਿਸ ਦੀ ਸੂਚਨਾ ਤੁਰੰਤ ਥਾਣਾ ਬਿਲਗਾ ਨੂੰ ਦੇ ਦਿੱਤੀ। ਮੌਕੇ ਤੇ ਪਹੁੰਚੇ ਡਿਊਟੀ ਅਫਸਰ ਏਐਸਆਈ ਅਸ਼ਵਨੀ ਕੁਮਾਰ ਜੀ ਨੇ ਦੱਸਿਆ ਕਿ ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਚੋਰ ਜਲਦ ਹੀ ਪੁਲਿਸ ਦੀ ਗ੍ਰਿਫਤਾਰ ਵਿੱਚ ਹੋਣਗੇ। ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਮੈਂ ਅੱਜ ਦੁਪਹਿਰੇ ਹੀ ਇੱਥੋਂ ਘਰੋਂ ਗਈ ਹਾਂ, ਕਿਸੇ ਦੇ ਘਰ ਨੂੰ ਗਈ ਸੀ, ਉਹਨਾਂ ਦਾ ਉਹ ਬਿਮਾਰ ਸੀਗੇ, ਮੈਂ ਪਤਾ ਲੈਣ ਗਈ ਹਾਂ। ਸੱਟ ਤੇ ਲਾ- ਸੱਟ ਲੱਗੀ ਤੇ ਕੋਈ ਬਾਰਾਂ ਕੁ ਵਜੇ ਦਾ ਟਾਈਮ, ਗਿਆਰਾਂ ਕੁ ਵਜੇ ਦਾ ਸੀਗਾ ਜਦੋਂ ਮੈਂ ਗਈ ਹਾਂ। ਤੇ ਮੈਂ ਜਦੋਂ ਆ ਕੇ ਦੇਖਿਆ ਆ, ਮੈਂ ਤਿੰਨ ਸਾਢੇ ਕੁ ਤਿੰਨ ਦੇ ਕਰੀਬ ਘਰੇ ਆਪਣੇ ਆਈ, ਬਾਹਰ ਗੇਟ ਤੇ ਜਿੰਦਾ ਲੱਗਾ ਆ ਸੀਗਾ। ਮੈਂ ਅੰਦਰ ਆ ਕੇ ਵੇਖਿਆ, ਜਿਹੜੀ ਗ੍ਰਿਲ ਆ ਉਹਦਾ ਵੀ ਜਿੰਦਾ ਟੁੱਟਾ ਆ, ਜਿਹੜਾ ਦੂਜਾ ਲੱਕੜ ਦਾ ਦਰਵਾਜ਼ਾ ਉਹਦਾ ਵੀ ਜਿਹੜਾ ਲੋਕ ਉਹ ਵੀ ਤੋੜਿਆ ਆ ਸੀਗਾ। ਮੈਂ ਅੰਦਰ ਆ ਕੇ ਦੇਖਿਆ, ਮੇਰੇ ਆ ਸਾਰੀਆਂ ਅਲਮਾਰੀਆਂ ਸਾਰੀਆਂ ਫੋਲੀਆਂ ਆ, ਆ ਸਾਰਾ ਸਮਾਨ ਖਿਲਾਰਿਆ ਆ। ਮੇਰਾ ਗੋਲਡ ਸੀਗਾ, ਮੇਰੇ ਕੋਲ ਸਕੂਟਰੀ ਦਾ ਵੀ ਸੀਗਾ ਵਿੱਚ, ਮੇਰਾ ਇੱਥੇ ਵਿੱਚ ਦ ਟੌਪਸਾਂ ਦੀਆਂ ਜੋੜੀਆਂ, ਇਹਦੇ ਵਿੱਚ ਉਹ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਪਈ, ਬਾਹਰਲੀ ਸੀਗੀ ਉਹ ਵੀ। ਇਹਨਾਂ ਦੇ ਵਿੱਚ ਮੇਰਾ ਗੋਲਡ ਸੀਗਾ, ਮੇਰੇ ਟੌਪਸ ਸੀ, ਮੇਰੀ ਮਾਂ ਦੀਆਂ ਬਾਲੀਆਂ ਸੀ, ਚੈਨੀਆਂ ਸੀਗੀਆਂ, ਮੁੰਦੀਆਂ ਸੀਗੀਆਂ, ਸਾਰਿਆਂ ਦੇ ਵਿੱਚੋਂ ਫੋਲ ਫੋਲ ਕੇ ਇੱਥੇ ਜਦ ਮੈਂ ਦੇਖਿਆ, ਮੈਨੂੰ ਤਾਂ ਪੈ- ਨਾਲ ਹੀ ਦੌਰਾ ਪੈ ਗਿਆ ਵੀ ਆਹ ਕੀ ਬਣ ਗਿਆ, ਮੇਰਾ ਸਾਰਾ ਘਰ ਫੋਲਿਆ ਆ। ਆਹ ਰਸੀਦਾਂ ਵੀ ਆ ਹਾਲੇ ਤਾਂ ਗੋਲਡ ਦੀਆਂ ਸਾਰੇ ਦੀਆਂ, ਜਿਹੜਾ ਸਾਰਾ ਕੁਛ ਆ। ਕੋਈ ਇੱਥੇ ਸਾਨੂੰ ਸੇਫਟੀ ਨਹੀਂ, ਕੋਈ ਕੁਛ ਨਹੀਂ ਗਾ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਬ- ਆਪਣਾ ਕੀਤੀ ਤੁਸੀਂ ਕੋਈ ਦਰ- ਦਰਖਾਸਤ ਵਗੈਰਾ?
ਅਸੀਂ ਗਏ ਸੀਗੇ, ਬੈਠ ਗਏ ਬੈਠ ਗਏ ਜਾ ਕੇ ਉਹਨਾਂ ਨੂੰ ਦੱਸ ਕੇ ਆਏ ਆ, ਰਿਪੋਰਟ ਲਿਖਾਈ ਆ। ਫਿਰ ਆ ਹਾਂਜੀ, ਪੁਲਿਸ ਵਾਲੇ ਆਏ ਆ, ਉਹ ਕੈਮਰਿਆਂ ਦੇ ਵਿੱਚ ਦੇਖਣ ਗਏ ਆ।
ਕੋਈ ਮੌਕੇ ਤੇ ਅਧਿਕਾਰੀ ਪਹੁੰਚਿਆ? ਕਿੰਨਾ ਕੁ ਤਕਰੀਬਨ ਨੁਕਸਾਨ ਹੋ ਗਿਆ ਤੁਹਾਡਾ?
ਤਕਰੀਬਨ ਘੱਟੋ ਘੱਟ ਨਹੀਂ ਤਾਂ ਦਸ ਲੱਖ ਦਾ ਵੀ ਸੀਗਾ। ਜਿਹੜੀ ਨਗਦੀ ਆ ਉਹ ਵੀ ਸਾਢੇ ਛੇ ਹਜ਼ਾਰ ਰੁਪਇਆ ਨਗਦ ਸੀਗਾ। ਆਹ ਦੇਖੋ, ਇਹਦੇ ਵਿੱਚ ਵੀ ਪੈਸੇ ਸੀਗੇ, ਇਹਦੇ ਵਿੱਚ ਪੈਸੇ ਵੀਹ ਰੁਪਈਏ ਛੱਡ ਕੇ ਗਏ ਆ, ਉਹ ਵੀ ਲੈ ਗਏ।
ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਸੇਫਟੀ ਕੀ ਸੇਫਟੀ ਕੀਤੀ ਜਾਵੇ, ਸਾਡੀ ਰੱਖਿਆ ਲਈ ਇੱਥੇ ਕੋਈ ਪ੍ਰਸ਼ਾਸਨ ਕਰੇ ਸਾਡੇ ਲਈ।
ਕਿਹੜੀਆਂ ਕਿਹੜੀਆਂ ਚੀਜ਼ਾਂ?
ਆਹ ਜਿਹੜੇ ਲਿਫਾਫੇ ਚੁੱਕਦੇ ਉਹਨਾਂ ਨੂੰ ਬੰਦ ਕਰੇ, ਰਾਤ ਨੂੰ ਪਹਿਰਾ ਲੱਗੇ ਪੁਲਿਸ ਦਾ।
ਕੋਈ ਤਾਂ ਸਾਡੀ ਸੇਫਟੀ ਹੋਵੇ।
ਕਿਹੜੀਆਂ ਕਿਹੜੀਆਂ ਚੀਜ਼ ਕਿਹੜੀਆਂ ਕਿਹੜੀਆਂ ਚੀਜ਼ਾਂ ਚੋਰੀ ਹੋਈਆਂ ਜੀ ਤੁਹਾਡੀਆਂ?
ਸਾਨੂੰ ਤਾਂ ਮੈਂ ਆਹ ਤੁਹਾਨੂੰ ਦੱਸ ਕੇ ਹਟੀ ਆਂ, ਮੇਰੀਆਂ ਮੁੰਦੀਆਂ ਸੀਗੀਆਂ, ਮੇਰੇ ਟੌਪਸਾਂ ਦੀਆਂ ਜੋੜੀਆਂ ਆ, ਬਾਲੀਆਂ ਦੇ ਜੋੜੇ ਆ, ਮੇਰੇ ਬੇਟੇ ਦਾ ਸੀਗਾ ਲੋਕਟ ਆ, ਹਾਂਜੀ, ਚੈਨੀਆਂ ਆ ਜਿਹੜੀਆਂ ਮੇਰੀਆਂ ਆਹ ਚੋਰੀ ਹੋਈਆਂ ਆ। ਇੱਕ ਵੱਡੀ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਬਾਹਰਲੀ, ਮੇਰੇ ਭਰਾ ਭਰਜਾਈ ਮੇਰੇ ਲਈ ਲੈ ਕੇ ਆਏ ਸੀ ਗਿਫਟ, ਘੜੀਆਂ ਵੀ ਸੀਗੀਆਂ, ਕੁਛ ਵੀ ਹੈ ਨਹੀਂ ਗਾ, ਸਾਰਾ ਕੁਛ ਫੋਲਿਆ ਪਿਆ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।